ਮਾਨ ਸਾਹਿਬ, ਸ਼ਿਵ ਸੈਨਾ ਵਾਲੇ ਕਹਿੰਦੇ ਕਿ ਬੰਬ ਬੰਨ ਕੇ ਸਾਨੂੰ ਪਾਕਿਸਤਾਨ ਭੇਜਿਆ ਜਾਵੇ।
ਹਾਂਜੀ, ਭੇਜੋ, ਅਸੀਂ ਤਾਂ ਉਹਨਾਂ ਨੂੰ ਦੁੱਧ ਵੀ ਪਿਆਵਾਂਗੇ, ਬੁਲਾਓ ਉਹਨਾਂ ਨੂੰ। ਅੱਜ ਸਾਡੀ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਊਗੀ, ਸਾਰਾ ਕੁਝ ਪਿਆਊਗੀ, ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ। ਹਾਂ, ਮੱਲਮ ਪੱਟੀ ਵੀ ਕਰਾਂਗੇ, ਦਵਾਈ ਬੂਟੀ ਵੀ ਲਾਵਾਂਗੇ, ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ, ਲਿਆਓ। ਜੇ ਨਹੀਂ ਜਾਣਗੇ ਅਸੀਂ ਧੱਕੇ ਦੇਵਾਂਗੇ, ਚਲੋ ਹੁਣ।
ਕੱਲ ਜਿਹੜੀ 25 ਤਰੀਕ ਨੂੰ ਕੱਲ ਸਰ ਤੁਹਾਡੀ ਲੈਟਰ ਸਾਈਨ ਕੀਤੀ ਗਈ ਹੈ ਕਿ ਇੰਟਰਫੇਰੈਂਸ ਕੀਤੀ ਜਾਵੇ ਕਿ ਨਿਊਕਲੀਅਰ ਦੇਸ਼ ਆ ਦੋਨੋਂ ਹੀ।
ਹਾਂ, ਜਿਹੜੇ UN ਹੈ ਤੇ ਹੋਰ ਜਿਹੜੀਆਂ ਇਹ ਬੋਡੀਜ਼ ਹੈਗੀਆਂ ਇੰਟਰਨੈਸ਼ਨਲ, ਸਾਰਿਆਂ ਨੂੰ, ਤੁਸੀਂ ਵੀ ਤੇ ਮੈਂ ਵੀ।
ਮਾਨ ਸਾਹਿਬ, ਇੱਧਰ ਦੇਖੇ ਮਾੜਾ ਜਿਹਾ।
ਇਹੋ ਜਿਹੀ ਪ੍ਰੈਸ ਕਾਨਫਰੰਸ ਕਿਸੇ ਨੇ ਨਹੀਂ ਕਰਨੀ।
ਗਿਆ ਸੀ ਲੇਕਿਨ ਵਾਪਸ ਨਹੀਂ ਆਇਆ ਪਾਕਿਸਤਾਨ ਚੋਂ।
ਇਹ ਤਾਂ ਫਿਰ BSF ਵਾਲੇ ਦੱਸਣਗੇ ਇਹ ਕਿਉਂ ਨਹੀਂ ਵਾਪਸ ਆਇਆ, ਕਿੱਥੇ ਚਲਿਆ।
ਮਾਨ ਸਾਹਿਬ, ਸ਼ਿਵ ਸੈਨਾ ਵਾਲੇ ਕਹਿੰਦੇ ਕਿ ਬੰਬ ਬੰਨ ਕੇ ਸਾਨੂੰ ਪਾਕਿਸਤਾਨ ਭੇਜਿਆ ਜਾਵੇ।
ਹਾਂਜੀ, ਭੇਜੋ, ਅਸੀਂ ਤਾਂ ਉਹਨਾਂ ਨੂੰ ਦੁੱਧ ਵੀ ਪਿਆਵਾਂਗੇ, ਬੁਲਾਓ ਉਹਨਾਂ ਨੂੰ। ਅੱਜ ਸਾਡੀ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਊਗੀ, ਸਾਰਾ ਕੁਝ ਪਿਆਊਗੀ, ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ। ਹਾਂ, ਮੱਲਮ ਪੱਟੀ ਵੀ ਕਰਾਂਗੇ, ਦਵਾਈ ਬੂਟੀ ਵੀ ਲਾਵਾਂਗੇ, ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ, ਲਿਆਓ। ਜੇ ਨਹੀਂ ਜਾਣਗੇ ਅਸੀਂ ਧੱਕੇ ਦੇਵਾਂਗੇ, ਚਲੋ ਹੁਣ।
ਕੱਲ ਜਿਹੜੀ 25 ਤਰੀਕ ਨੂੰ ਕੱਲ ਸਰ ਤੁਹਾਡੀ ਲੈਟਰ ਸਾਈਨ ਕੀਤੀ ਗਈ ਹੈ ਕਿ ਇੰਟਰਫੇਰੈਂਸ ਕੀਤੀ ਜਾਵੇ ਕਿ ਨਿਊਕਲੀਅਰ ਦੇਸ਼ ਆ ਦੋਨੋਂ ਹੀ।
ਹਾਂ, ਜਿਹੜੇ UN ਹੈ ਤੇ ਹੋਰ ਜਿਹੜੀਆਂ ਇਹ ਬੋਡੀਜ਼ ਹੈਗੀਆਂ ਇੰਟਰਨੈਸ਼ਨਲ, ਸਾਰਿਆਂ ਨੂੰ, ਤੁਸੀਂ ਵੀ ਤੇ ਮੈਂ ਵੀ।
ਮਾਨ ਸਾਹਿਬ, ਇੱਧਰ ਦੇਖੇ ਮਾੜਾ ਜਿਹਾ।
ਇਹੋ ਜਿਹੀ ਪ੍ਰੈਸ ਕਾਨਫਰੰਸ ਕਿਸੇ ਨੇ ਨਹੀਂ ਕਰਨੀ।
ਗਿਆ ਸੀ ਲੇਕਿਨ ਵਾਪਸ ਨਹੀਂ ਆਇਆ ਪਾਕਿਸਤਾਨ ਚੋਂ।
ਇਹ ਤਾਂ ਫਿਰ BSF ਵਾਲੇ ਦੱਸਣਗੇ ਇਹ ਕਿਉਂ ਨਹੀਂ ਵਾਪਸ ਆਇਆ, ਕਿੱਥੇ ਚਲਿਆ ਗਿਆ।
ਮਾਨ ਸਾਹਿਬ, ਸ਼ਿਵ ਸੈਨਾ ਵਾਲੇ ਕਹਿੰਦੇ ਕਿ ਬੰਬ ਬੰਨ ਕੇ ਸਾਨੂੰ ਪਾਕਿਸਤਾਨ ਭੇਜਿਆ ਜਾਵੇ।
ਹਾਂਜੀ, ਭੇਜੋ, ਅਸੀਂ ਤਾਂ ਉਹਨਾਂ ਨੂੰ ਦੁੱਧ ਵੀ ਪਿਆਵਾਂਗੇ, ਬੁਲਾਓ ਉਹਨਾਂ ਨੂੰ। ਅੱਜ ਸਾਡੀ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਊਗੀ, ਸਾਰਾ ਕੁਝ ਪਿਆਊਗੀ, ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ। ਹਾਂ, ਮੱਲਮ ਪੱਟੀ ਵੀ ਕਰਾਂਗੇ, ਦਵਾਈ ਬੂਟੀ ਵੀ ਲਾਵਾਂਗੇ, ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ, ਲਿਆਓ। ਜੇ ਨਹੀਂ ਜਾਣਗੇ ਅਸੀਂ ਧੱਕੇ ਦੇਵਾਂਗੇ, ਚਲੋ ਹੁਣ।
ਕੱਲ ਜਿਹੜੀ 25 ਤਰੀਕ ਨੂੰ ਕੱਲ ਸਰ ਤੁਹਾਡੀ ਲੈਟਰ ਸਾਈਨ ਕੀਤੀ ਗਈ ਹੈ ਕਿ ਇੰਟਰਫੇਰੈਂਸ ਕੀਤੀ ਜਾਵੇ ਕਿ ਨਿਊਕਲੀਅਰ ਦੇਸ਼ ਆ ਦੋਨੋਂ ਹੀ।
ਹਾਂ, ਜਿਹੜੇ UN ਹੈ ਤੇ ਹੋਰ ਜਿਹੜੀਆਂ ਇਹ ਬੋਡੀਜ਼ ਹੈਗੀਆਂ ਇੰਟਰਨੈਸ਼ਨਲ, ਸਾਰਿਆਂ ਨੂੰ, ਤੁਸੀਂ ਵੀ ਤੇ ਮੈਂ ਵੀ।
ਮਾਨ ਸਾਹਿਬ, ਇੱਧਰ ਦੇਖਿਓ ਮਾੜਾ ਜਿਹਾ।
ਇਹੋ ਜਿਹੀ ਪ੍ਰੈਸ ਕਾਨਫਰੰਸ ਕਿਸੇ ਨੇ ਨਹੀਂ ਕਰਨੀ।
ਗਿਆ ਸੀ ਲੇਕਿਨ ਵਾਪਸ ਨਹੀਂ ਆਇਆ ਪਾਕਿਸਤਾਨ ਚੋਂ।
ਇਹ ਤਾਂ ਫਿਰ ਬੀਐਸਐਫ ਵਾਲੇ ਦੱਸਣਗੇ ਇਹ ਕਿਉਂ ਨਹੀਂ ਵਾਪਸ ਆਇਆ, ਕਿੱਥੇ ਚਲਿਆ।
ਮਾਨ ਸਾਹਿਬ, ਸ਼ਿਵ ਸੈਨਾ ਵਾਲੇ ਕਹਿੰਦੇ ਕਿ ਬੰਬ ਬੰਨ ਕੇ ਸਾਨੂੰ ਪਾਕਿਸਤਾਨ ਭੇਜਿਆ ਜਾਵੇ।
ਹਾਂਜੀ, ਭੇਜੋ, ਅਸੀਂ ਤਾਂ ਉਹਨਾਂ ਨੂੰ ਦੁੱਧ ਵੀ ਪਿਆਵਾਂਗੇ, ਬੁਲਾਓ ਉਹਨਾਂ ਨੂੰ। ਅੱਜ ਸਾਡੀ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਊਗੀ, ਸਾਰਾ ਕੁਝ ਪਿਆਊਗੀ, ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ। ਹਾਂ, ਮੱਲਮ ਪੱਟੀ ਵੀ ਕਰਾਂਗੇ, ਦਵਾਈ ਬੂਟੀ ਵੀ ਲਾਵਾਂਗੇ, ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ, ਲਿਆਓ। ਜੇ ਨਹੀਂ ਜਾਣਗੇ ਅਸੀਂ ਧੱਕੇ ਦੇਵਾਂਗੇ, ਚਲੋ ਹੁਣ।
ਕੱਲ ਜਿਹੜੀ 25 ਤਰੀਕ ਨੂੰ ਕੱਲ ਸਰ ਤੁਹਾਡੀ ਲੈਟਰ ਸਾਈਨ ਕੀਤੀ ਗਈ ਹੈ ਕਿ ਇੰਟਰਫੇਰੈਂਸ ਕੀਤੀ ਜਾਵੇ ਕਿ ਨਿਊਕਲੀਅਰ ਦੇਸ਼ ਆ ਦੋਨੋਂ ਹੀ।
ਹਾਂ, ਜਿਹੜੇ ਯੂਐਨ ਹੈ ਤੇ ਹੋਰ ਜਿਹੜੀਆਂ ਇਹ ਬਾਡੀਜ਼ ਹੈਗੀਆਂ ਇੰਟਰਨੈਸ਼ਨਲ, ਸਾਰਿਆਂ ਨੂੰ, ਤੁਸੀਂ ਵੀ ਤੇ ਮੈਂ ਵੀ।
ਮਾਨ ਸਾਹਿਬ, ਇੱਧਰ ਦੇਖਿਓ ਮਾੜਾ ਜਿਹਾ।
ਇਹੋ ਜਿਹੀ ਪ੍ਰੈਸ ਕਾਨਫਰੰਸ ਕਿਸੇ ਨੇ ਨਹੀਂ ਕਰਨੀ।
ਗਿਆ ਸੀ ਲੇਕਿਨ ਵਾਪਸ ਨਹੀਂ ਆਇਆ ਪਾਕਿਸਤਾਨ ਚੋਂ।
ਇਹ ਤਾਂ ਫਿਰ ਬੀਐਸਐਫ ਵਾਲੇ ਦੱਸਣਗੇ ਇਹ ਕਿਉਂ ਨਹੀਂ ਵਾਪਸ ਆਇਆ, ਕਿੱਥੇ ਚਲਿਆ ਗਿਆ।
ਮਾਨ ਸਾਹਿਬ, ਸ਼ਿਵ ਸੈਨਾ ਵਾਲੇ ਕਹਿੰਦੇ ਕਿ ਬੰਬ ਬੰਨ ਕੇ ਸਾਨੂੰ ਪਾਕਿਸਤਾਨ ਭੇਜਿਆ ਜਾਵੇ।
ਹਾਂਜੀ, ਭੇਜੋ, ਅਸੀਂ ਤਾਂ ਉਹਨਾਂ ਨੂੰ ਦੁੱਧ ਵੀ ਪਿਆਵਾਂਗੇ, ਬੁਲਾਓ ਉਹਨਾਂ ਨੂੰ। ਅੱਜ ਸਾਡੀ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਊਗੀ, ਸਾਰਾ ਕੁਝ ਪਿਆਊਗੀ, ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ। ਹਾਂ, ਮੱਲਮ ਪੱਟੀ ਵੀ ਕਰਾਂਗੇ, ਦਵਾਈ ਬੂਟੀ ਵੀ ਲਾਵਾਂਗੇ, ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ, ਲਿਆਓ। ਜੇ ਨਹੀਂ ਜਾਣਗੇ ਅਸੀਂ ਧੱਕੇ ਦੇਵਾਂਗੇ, ਚਲੋ ਹੁਣ।
ਕੱਲ ਜਿਹੜੀ 25 ਤਰੀਕ ਨੂੰ ਕੱਲ ਸਰ ਤੁਹਾਡੀ ਲੈਟਰ ਸਾਈਨ ਕੀਤੀ ਗਈ ਹੈ ਕਿ ਇੰਟਰਫੇਰੈਂਸ ਕੀਤੀ ਜਾਵੇ ਕਿ ਨਿਊਕਲੀਅਰ ਦੇਸ਼ ਆ ਦੋਨੋਂ ਹੀ।
ਹਾਂ, ਜਿਹੜੇ ਯੂਐਨ ਹੈ ਤੇ ਹੋਰ ਜਿਹੜੀਆਂ ਇਹ ਬਾਡੀਜ਼ ਹੈਗੀਆਂ ਇੰਟਰਨੈਸ਼ਨਲ, ਸਾਰਿਆਂ ਨੂੰ, ਤੁਸੀਂ ਵੀ ਤੇ ਮੈਂ ਵੀ।
ਮਾਨ ਸਾਹਿਬ, ਇੱਧਰ ਦੇਖਿਓ ਮਾੜਾ ਜਿਹਾ।
ਇਹੋ ਜਿਹੀ ਪ੍ਰੈਸ ਕਾਨਫਰੰਸ ਕਿਸੇ ਨੇ ਨਹੀਂ ਕਰਨੀ।
ਗਿਆ ਸੀ ਲੇਕਿਨ ਵਾਪਸ ਨਹੀਂ ਆਇਆ ਪਾਕਿਸਤਾਨ ਚੋਂ।
ਇਹ ਤਾਂ ਫਿਰ ਬੀਐਸਐਫ ਵਾਲੇ ਦੱਸਣਗੇ ਇਹ ਕਿਉਂ ਨਹੀਂ ਵਾਪਸ ਆਇਆ, ਕਿੱਥੇ ਚਲਿਆ ਗਿਆ।
ਮਾਨ ਸਾਹਿਬ, ਸ਼ਿਵ ਸੈਨਾ ਵਾਲੇ ਕਹਿੰਦੇ ਕਿ ਬੰਬ ਬੰਨ ਕੇ ਸਾਨੂੰ ਪਾਕਿਸਤਾਨ ਭੇਜਿਆ ਜਾਵੇ।
ਹਾਂਜੀ, ਭੇਜੋ, ਅਸੀਂ ਤਾਂ ਉਹਨਾਂ ਨੂੰ ਦੁੱਧ ਵੀ ਪਿਆਵਾਂਗੇ, ਬੁਲਾਓ ਉਹਨਾਂ ਨੂੰ। ਅੱਜ ਸਾਡੀ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਊਗੀ, ਸਾਰਾ ਕੁਝ ਪਿਆਊਗੀ, ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ। ਹਾਂ, ਮੱਲਮ ਪੱਟੀ ਵੀ ਕਰਾਂਗੇ, ਦਵਾਈ ਬੂਟੀ ਵੀ ਲਾਵਾਂਗੇ, ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ, ਲਿਆਓ। ਜੇ ਨਹੀਂ ਜਾਣਗੇ ਅਸੀਂ ਧੱਕੇ ਦੇਵਾਂਗੇ, ਚਲੋ ਹੁਣ।
ਕੱਲ ਜਿਹੜੀ 25 ਤਰੀਕ ਨੂੰ ਕੱਲ ਸਰ ਤੁਹਾਡੀ ਲੈਟਰ ਸਾਈਨ ਕੀਤੀ ਗਈ ਹੈ ਕਿ ਇੰਟਰਫੇਰੈਂਸ ਕੀਤੀ ਜਾਵੇ ਕਿ ਨਿਊਕਲੀਅਰ ਦੇਸ਼ ਆ ਦੋਨੋਂ ਹੀ।
ਹਾਂ, ਜਿਹੜੇ UN ਹੈ ਤੇ ਹੋਰ ਜਿਹੜੀਆਂ ਇਹ ਬਾਡੀਜ਼ ਹੈਗੀਆਂ ਇੰਟਰਨੈਸ਼ਨਲ, ਸਾਰਿਆਂ ਨੂੰ, ਤੁਸੀਂ ਵੀ ਤੇ ਮੈਂ ਵੀ।
ਮਾਨ ਸਾਹਿਬ, ਇੱਧਰ ਦੇਖੇ ਮਾੜਾ ਜਿਹਾ।
ਇਹੋ ਜਿਹੀ ਪ੍ਰੈਸ ਕਾਨਫਰੰਸ ਕਿਸੇ ਨੇ ਨਹੀਂ ਕਰਨੀ।
ਗਿਆ ਸੀ ਲੇਕਿਨ ਵਾਪਸ ਨਹੀਂ ਆਇਆ ਪਾਕਿਸਤਾਨ ਚੋਂ।
ਇਹ ਤਾਂ ਫਿਰ BSF ਵਾਲੇ ਦੱਸਣਗੇ ਇਹ ਕਿਉਂ ਨਹੀਂ ਵਾਪਸ ਆਇਆ, ਕਿੱਥੇ ਚਲਿਆ ਗਿਆ।
ਮਾਨ ਸਾਹਿਬ, ਸ਼ਿਵ ਸੈਨਾ ਵਾਲੇ ਕਹਿੰਦੇ ਕਿ ਬੰਬ ਬੰਨ ਕੇ ਸਾਨੂੰ ਪਾਕਿਸਤਾਨ ਭੇਜਿਆ ਜਾਵੇ।
ਹਾਂਜੀ, ਭੇਜੋ, ਅਸੀਂ ਤਾਂ ਉਹਨਾਂ ਨੂੰ ਦੁੱਧ ਵੀ ਪਿਆਵਾਂਗੇ, ਬੁਲਾਓ ਉਹਨਾਂ ਨੂੰ। ਅੱਜ ਸਾਡੀ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਊਗੀ, ਸਾਰਾ ਕੁਝ ਪਿਆਊਗੀ, ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ। ਹਾਂ, ਮੱਲਮ ਪੱਟੀ ਵੀ ਕਰਾਂਗੇ, ਦਵਾਈ ਬੂਟੀ ਵੀ ਲਾਵਾਂਗੇ, ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ, ਲਿਆਓ। ਜੇ ਨਹੀਂ ਜਾਣਗੇ ਅਸੀਂ ਧੱਕੇ ਦੇਵਾਂਗੇ, ਚਲੋ ਹੁਣ।
ਕੱਲ ਜਿਹੜੀ 25 ਤਰੀਕ ਨੂੰ ਕੱਲ ਸਰ ਤੁਹਾਡੀ ਲੈਟਰ ਸਾਈਨ ਕੀਤੀ ਗਈ ਹੈ ਕਿ ਇੰਟਰਫੇਰੈਂਸ ਕੀਤੀ ਜਾਵੇ ਕਿ ਨਿਊਕਲੀਅਰ ਦੇਸ਼ ਆ ਦੋਨੋਂ ਹੀ।
ਹਾਂ, ਜਿਹੜੇ UN ਹੈ ਤੇ ਹੋਰ ਜਿਹੜੀਆਂ ਇਹ ਬਾਡੀਜ਼ ਹੈਗੀਆਂ ਇੰਟਰਨੈਸ਼ਨਲ, ਸਾਰਿਆਂ ਨੂੰ, ਤੁਸੀਂ ਵੀ ਤੇ ਮੈਂ ਵੀ।
ਮਾਨ ਸਾਹਿਬ, ਇੱਧਰ ਦੇਖੇ ਮਾੜਾ ਜਿਹਾ।
ਇਹੋ ਜਿਹੀ ਪ੍ਰੈਸ ਕਾਨਫਰੰਸ ਕਿਸੇ ਨੇ ਨਹੀਂ ਕਰਨੀ।
ਗਿਆ ਸੀ ਲੇਕਿਨ ਵਾਪਸ ਨਹੀਂ ਆਇਆ ਪਾਕਿਸਤਾਨ ਚੋਂ।
ਇਹ ਤਾਂ ਫਿਰ BSF ਵਾਲੇ ਦੱਸਣਗੇ ਇਹ ਕਿਉਂ ਨਹੀਂ ਵਾਪਸ ਆਇਆ, ਕਿੱਥੇ ਚਲਿਆ ਗਿਆ।
ਮਾਨ ਸਾਹਿਬ, ਸ਼ਿਵ ਸੈਨਾ ਵਾਲੇ ਕਹਿੰਦੇ ਕਿ ਬੰਬ ਬੰਨ ਕੇ ਸਾਨੂੰ ਪਾਕਿਸਤਾਨ ਭੇਜਿਆ ਜਾਵੇ।
ਹਾਂਜੀ, ਭੇਜੋ, ਅਸੀਂ ਤਾਂ ਉਹਨਾਂ ਨੂੰ ਦੁੱਧ ਵੀ ਪਿਆਵਾਂਗੇ, ਬੁਲਾਓ ਉਹਨਾਂ ਨੂੰ। ਅੱਜ ਸਾਡੀ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਊਗੀ, ਸਾਰਾ ਕੁਝ ਪਿਆਊਗੀ, ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ। ਹਾਂ, ਮੱਲਮ ਪੱਟੀ ਵੀ ਕਰਾਂਗੇ, ਦਵਾਈ ਬੂਟੀ ਵੀ ਲਾਵਾਂਗੇ, ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ, ਲਿਆਓ। ਜੇ ਨਹੀਂ ਜਾਣਗੇ ਅਸੀਂ ਧੱਕੇ ਦੇਵਾਂਗੇ, ਚਲੋ ਹੁਣ।
ਕੱਲ ਜਿਹੜੀ 25 ਤਰੀਕ ਨੂੰ ਕੱਲ ਸਰ ਤੁਹਾਡੀ ਲੈਟਰ ਸਾਈਨ ਕੀਤੀ ਗਈ ਹੈ ਕਿ ਇੰਟਰਫੇਰੈਂਸ ਕੀਤੀ ਜਾਵੇ ਕਿ ਨਿਊਕਲੀਅਰ ਦੇਸ਼ ਆ ਦੋਨੋਂ ਹੀ।
ਹਾਂ, ਜਿਹੜੇ UN ਹੈ ਤੇ ਹੋਰ ਜਿਹੜੀਆਂ ਇਹ ਬਾਡੀਜ਼ ਹੈਗੀਆਂ ਇੰਟਰਨੈਸ਼ਨਲ, ਸਾਰਿਆਂ ਨੂੰ, ਤੁਸੀਂ ਵੀ ਤੇ ਮੈਂ ਵੀ।
ਮਾਨ ਸਾਹਿਬ, ਇੱਧਰ ਦੇਖੇ ਮਾੜਾ ਜਿਹਾ।
ਇਹੋ ਜਿਹੀ ਪ੍ਰੈਸ ਕਾਨਫਰੰਸ ਕਿਸੇ ਨੇ ਨਹੀਂ ਕਰਨੀ।
ਗਿਆ ਸੀ ਲੇਕਿਨ ਵਾਪਸ ਨਹੀਂ ਆਇਆ ਪਾਕਿਸਤਾਨ ਚੋਂ।
ਇਹ ਤਾਂ ਫਿਰ BSF ਵਾਲੇ ਦੱਸਣਗੇ ਇਹ ਕਿਉਂ ਨਹੀਂ ਵਾਪਸ ਆਇਆ, ਕਿੱਥੇ ਚਲਿਆ ਗਿਆ।
ਮਾਨ ਸਾਹਿਬ, ਸ਼ਿਵ ਸੈਨਾ ਵਾਲੇ ਕਹਿੰਦੇ ਕਿ ਬੰਬ ਬੰਨ ਕੇ ਸਾਨੂੰ ਪਾਕਿਸਤਾਨ ਭੇਜਿਆ ਜਾਵੇ।
ਹਾਂਜੀ, ਭੇਜੋ, ਅਸੀਂ ਤਾਂ ਉਹਨਾਂ ਨੂੰ ਦੁੱਧ ਵੀ ਪਿਆਵਾਂਗੇ, ਬੁਲਾਓ ਉਹਨਾਂ ਨੂੰ। ਅੱਜ ਸਾਡੀ ਪਾਰਟੀ ਉਹਨਾਂ ਨੂੰ ਦੁੱਧ ਵੀ ਪਿਆਊਗੀ, ਸਾਰਾ ਕੁਝ ਪਿਆਊਗੀ, ਲਿਆਓ ਉਹਨਾਂ ਨੂੰ ਬਾਰਡਰ ਦੇ ਉੱਤੇ। ਹਾਂ, ਮੱਲਮ ਪੱਟੀ ਵੀ ਕਰਾਂਗੇ, ਦਵਾਈ ਬੂਟੀ ਵੀ ਲਾਵਾਂਗੇ, ਰੈੱਡ ਕਰਾਸ ਦਾ ਟੈਂਟ ਵੀ ਲਾਵਾਂਗੇ, ਲਿਆਓ।
ਜੇ ਨਹੀਂ ਜਾਣਗੇ, ਅਸੀਂ ਧੱਕੇ ਦੇਵਾਂਗੇ, ਚਲੋ ਹੁਣ।
ਕੱਲ ਜਿਹੜੀ 25 ਤਰੀਕ ਨੂੰ ਕੱਲ ਸਰ ਤੁਹਾਡੀ ਲੈਟਰ ਸਾਈਨ ਕੀਤੀ ਗਈ ਹੈ ਕਿ ਇੰਟਰਫੇਰੈਂਸ ਕੀਤੀ ਜਾਵੇ ਕਿ ਨਿਊਕਲੀਅਰ ਦੇਸ਼ ਆ ਦੋਨੋਂ ਹੀ।
ਹਾਂ, ਜਿਹੜੇ ਯੂਐਨ ਹੈ ਤੇ ਹੋਰ ਜਿਹੜੀਆਂ ਇਹ ਬਾਡੀਜ਼ ਹੈਗੀਆਂ ਇੰਟਰਨੈਸ਼ਨਲ, ਸਾਰਿਆਂ ਨੂੰ, ਤੁਸੀਂ ਵੀ ਤੇ ਮੈਂ ਵੀ।
ਮਾਨ ਸਾਹਿਬ, ਇੱਧਰ ਦੇਖੇ ਮਾੜਾ ਜਿਹਾ।
ਇਹੋ ਜਿਹੀ ਪ੍ਰੈਸ ਕਾਨਫਰੰਸ ਕਿਸੇ ਨੇ ਨਹੀਂ ਕਰਨੀ।
ਗਿਆ ਸੀ ਲੇਕਿਨ ਵਾਪਸ ਨਹੀਂ ਆਇਆ ਪਾਕਿਸਤਾਨ ਚੋਂ।
ਇਹ ਤਾਂ ਫਿਰ ਬੀਐਸਐਫ ਵਾਲੇ ਦੱਸਣਗੇ ਇਹ ਕਿਉਂ ਨਹੀਂ ਵਾਪਸ ਆਇਆ, ਕਿੱਥੇ ਚਲਿਆ ਗਿਆ।